ਉਹੀ ਐਮਐਲ ਤੇ ਹੀ ਕਰਨਾ ਸੀ ਫਿਰ।
ਬੂਟ ਹੀ ਬੂਟ ਕਰਤੇ ਗੱਡੀ 'ਚ। ਮੈਨੂੰ ਇਹ ਨਹੀਂ, ਮੇਰੇ ਵਾਲੇ ਨਹੀਂ ਮੈਨੂੰ ਲੱਗ।
ਸਤਿ ਸ਼੍ਰੀ ਅਕਾਲ ਜੀ, ਇੱਕ ਵਾਰ ਫੇਰ ਤੋਂ ਸਾਰਿਆਂ ਦਾ ਸਵਾਗਤ ਹੈ ਸਾਡੇ YouTube channel Mr and Mrs Gill ਦੇ ਵਿੱਚ। ਉਮੀਦ ਕਰਦੀ ਹਾਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਸੋ ਅੱਜ ਆਪਾਂ ਚੱਲੇ ਆਂ ਫਿਰ ਤੋਂ ਸ਼ਾਪਿੰਗ ਦੇ ਲਈ, ਜਿਹੜੀ ਕਿ ਲੈ ਕੇ ਚੱਲੇ ਆਪਾਂ ਨੂੰ ਇੰਦਰਜੀਤ। ਤੇ ਅੱਜ ਸ਼ਾਪਿੰਗ ਹੋਣੀ ਹੈ ਕਹਿੰਦੇ footwear ਹੈ ਕੀ footwear ਦੀ ਸ਼ਾਪਿੰਗ ਹੋਣੀ ਆ ਤੇ ਆਪਾਂ ਚੱਲੇ ਆ ਮਾਡਲ ਟਾਊਨ ਲੁਧਿਆਣਾ ਤੇ ਦੇਖਦੇ ਆ ਕੀ ਪਸੰਦ ਆਉਂਦਾ ਆ ਤੇ ਕਿੰਨੇ ਜੋੜੇ ਮੈਂ ਲੈ ਕੇ ਆਉਣੀ ਆ ਤੇ ਕਿੰਨੇ ਇੰਦਰਜੀਤ ਲੈ ਕੇ ਆਉਂਦੇ ਆ।
ਮੇਰੀ। ਹੂੰ।
ਇੰਦਰਜੀਤ ਨੇ ਕਹਿੰਦਾ ਮੈਂ ਤਾਂ ਦੋ ਕੇ ਲੈਣੇ ਆ ਤੇ ਮੈਂ ਲੈਣੇ ਆ 5 ਤੋਂ 6 ਜੋੜੇ ਆਰਾਮ ਦੇ ਨਾਲ। ਠੀਕ ਆ, ਤੁਸੀਂ ਤਾਂ ਦੋ ਲੈਣੇ ਆ, ਇੱਕ ਬੰਦਾ ਪਿੱਛੇ ਪਿਆ।
ਬਾਕੀ ਬਾਹਰੋਂ ਬਾਹਰੋਂ ਆਉਂਦੇ ਆ ਮੇਰੇ ਅਗਲੇ ਮਹੀਨੇ ਆ ਜਾਣੇ ਆਪਣੇ।
ਹਾਂ, ਲਓ ਵੀ, ਇਹ ਫੋਨ ਦੇ ਵਿੱਚ ਕਿੰਨਾ ਵਧੀਆ ਆਉਂਦਾ ਉੱਪਰ ਮੌਸਮ ਜਿਹਾ। ਇੰਨਾ ਵਧੀਆ ਵੈਸੇ ਹੈ ਨਹੀਂ, ਹੈਗਾ ਤਾਂ ਹੈਗਾ ਮਾੜਾ ਮੋਟਾ ਜਿਹਾ। ਸੋਚਦਾ ਵੀ ਕਿੰਨੇ ਕੁ ਪੈਸੇ ਲੱਗਣਗੇ ਅੱਜ ਹੈ। ਬੋਬੀ, ਕਿੰਨੇ ਜੋੜਿਆ?
ਹਿਸਾਬ ਲਾ ਕੇ ਆਂਦਾ ਉਹ ਘਰੇ।
ਲਾ ਜਾਂਦਾ ਘਰੇ।
ਕਾਪੀ ਲਿਆਇਆ ਤੂੰ?
ਬਾਈ, ਆਪਾਂ ਆਨਲਾਈਨ ਹੀ ਪਾ ਦੇਣੇ ਆ, ਕੋਈ ਚੱਕਰ ਨਹੀਂ।
ਦੇਖ ਦੇਖ।
ਮੇਰੇ ਹੱਥ ਤੇ ਲਿਖਦੀ ਹੈ ਨਾ ਕਿੰਨੇ ਪੈਸੇ ਹੋ ਗਏ।
ਸਹੀ ਗੱਲ ਆ। ਜਾਨੂ ਰਹਿ ਗਏ ਰਹਿ ਗਏ ਕਿ ਲੈ ਗਏ ਲੈ ਗਏ।
ਹਾਂਜੀ।
ਬਲੈਕ ਦੇ ਦੋ।
ਬਈ ਕਿੰਨੇ ਜੋੜੇ ਹੋ ਗਏ?
ਤਿੰਨ ਤਿੰਨ ਜੋੜੇ ਹੋਏ ਕੋਈ। ਇੱਕ ਆਹ ਵਾਲਾ ਕਰ ਲਓ ਭਾਜੀ, ਪੀਸ ਬਹੁਤ ਸੋਹਣਾ ਵਾਈਟ ਦਾ। ਇੱਕੋ ਐਨਬੀ ਦਾ ਦੇ ਦੇ ਵਾਈਟ।
ਇਧਰੋਂ ਵੀਰੇ ਚੈੱਕ ਕਰਨੇ ਇੱਕ ਮਿੰਟ, ਇਧਰੋਂ ਚਾਰ ਕਰਨੇ ਆ।
ਲਓ ਜੀ, ਇੰਦਰਜੀਤ ਦੀ ਸ਼ਾਪਿੰਗ ਹੋ ਗਈ ਡਨ ਫੁੱਟਵੀਅਰਸ ਦੀ।
ਹਾਂਜੀ।
7 ਤੇ 6 ਕਿੰਨੇ ਜੋੜੇ ਲਏ ਤੁਸੀਂ ਨੇ? 12 13 ਜੋੜੇ,
13 ਜੋੜੇ ਹੋ ਗਏ ਭਾਬੀ।
12 ਇੰਦਰਜੀਤ ਨੇ, ਇੱਕ ਕਹਿੰਦੇ ਆ ਮੁੰਡੇ ਨੇ ਦਿਲ ਖੋਲ ਕੇ। ਹੁਣ ਵਾਰੀ ਆ ਗਈ ਮੇਰੀ।
ਤਾਂ ਮਾਲਕਾਂ ਵੱਲੋਂ ਗਿਫਟ ਸੀਗਾ।
ਹਾਂ, ਤੇ ਹੁਣ ਆਪਾਂ ਚੱਲੇ ਇੱਧਰ। ਚਲੋ ਜੀ।
ਉਹਦਾ ਕੱਟ ਤੇ ਫੁੱਲ ਸਾਈਜ਼ ਕੱਟ ਉਹਦਾ।
ਬਾਈ ਜਚੂ
ਫੁੱਲ ਸਾਈਜ਼ ਆ।
आगे लूज नहीं होना है,
ਨਹੀਂ, ਸੌਕਸ ਨਾਲ ਨਹੀਂ ਨਾ।
दूसरे का कंफर्टेबल चीज है।
ਮਚਕੀਲੇ ਨੇ।
इंग्लिश कलर ब्लैक भी है।
ਨਹੀਂ ਘੁੱਟਦਾ ਆ,
छोड़ दो
ਚਾਹੇ ਛੋਟਾ ਆ।
ਪੱਠੇ ਹੁੰਦੀ ਆ ਅੰਦਰ।
ਤੁਹਾਡੇ
ਸਾਈਜ਼ ਤੁਹਾਡਾ ਹੀ ਹੈ।
ਕੰਫਰਟੇਬਲ ਬਹੁਤ ਆਰਟੀਕਲ ਹੈ, ਲੁੱਕ ਵੀ ਸਹੀ ਔਰ ਲਾਈਟ ਵੇਟ ਵੀ ਬਹੁਤ ਹੈ। ਦੋਨੋਂ ਪੈਰ ਤੁਸੀਂ ਨਾ ਵੇਅਰ ਕਰਕੇ ਚੱਲ ਕੇ ਦੇਖੋ, ਤੁਹਾਨੂੰ ਆਪਣੇ ਆਪ ਕਲਰ ਭਾਈ ਬਲੈਕ,
ਇਹ ਚ ਕਲਰ ਇਹੀ ਹੈ।
ਕਲਰ ਬਲੈਕ ਤੇ ਕਰ ਲਈ।
ਬਲੈਕ ਕਿਹੜਾ ਕਲਰ ਹੈ? ਉਹ ਸਾਰਾ
ਮਗਰ ਬਲੈਕ ਤੇ ਇੰਨੀ ਗ੍ਰੇਸ ਨਹੀਂ ਆਊਗੀ ਜਿੰਨੀ ਇਹਦੀ ਆਊਗੀ।
ਦੋ ਲੈ ਲਾਂਗੇ, ਇੱਕ ਇਹ ਤੇ ਉਹ ਦੋ ਦੇ ਦਿਓ। ਉਹਦੇ
ਔਰ ਬੈਲੀ ਵਗੈਰਾ ਤੁਹਾਡੀ ਸਾਈਜ਼ ਦਵਾਂ, ਲੋਫਰ ਵਗੈਰਾ ਕੁਛ
ਜਿਹੜੀ ਆਟੋ ਲੱਗਿਆ
ਛੋਟਾ ਮੰਗਾ ਦੇ ਬੜੇ, ਇੱਕ ਸਾਈਜ਼ ਛੋਟਾ ਮੰਗਾ ਦੇ।
ਹੁਣ ਇੰਦਰਜੀਤ ਕੁਝ
4 ਤੋਂ 3, 4 ਤੋਂ 2 ਸਾਈਜ਼ ਦੀ ਮੰਗਾ ਦੇ।
ਮੈਂ ਕੀ ਬੋਲਾਂ, ਮੈਨੂੰ ਕੋਈ ਪਸੰਦ ਹੀ ਨਹੀਂ ਆਇਆ ਇਹ।
ਦੱਸ ਬਾਈ
ਨਹੀਂ ਆਇਆ, ਮੈਂ ਨਹੀਂ ਆਇਆ।
ਹੁਣ ਹੋਰ ਕੋਈ ਚੈੱਕ ਕਰ। ਨੀਚੇ ਇੱਕ ਸ਼ਾਰਟ ਵਾਲਾ ਪਿਆ ਬੀਕੇ ਰੈੱਡ।
ਥੋੜਾ ਹੀ ਸਾਰੇ ਬਲੈਕ ਕਲਰ
ਨਹੀਂ ਵੀ ਹੋਰ ਵੀ ਕਲਰ ਮੰਗਾ ਦੇ, ਤੇਰੀ ਮੰਗਾ।
ਵਿੱਚ ਵਨ
ਕਿਹੜੀ ਸੋਹਣੀ ਲੱਗਦੀ ਹੈ?
ਵਿੱਚ ਵਨ।
ਮਿਲ ਗਿਆ ਲਿਆਓ। ਬਸ ਉਹੀ ਐਮਐਲ ਤੇ ਹੀ ਕਰਨਾ ਸੀ ਫਿਰ।
ਬਾਹਰ ਗਿਆ ਵਾ ਹਜੇ ਮੇਰੇ ਨਹੀਂ ਚੱਲਦੀ ਪਈ ਆ।
ਚੀਜ਼ ਤਾਂ ਪਿਆਰੀ ਹੈ, ਮੇਰੇ ਲਈ ਨਾ ਪਿਆਰੀ ਚੀਜ਼ ਆਉਂਦੀ ਕੋਈ ਨਹੀਂ
ਆਊਗੀ ਆਊਗੀ।
ਨਹੀਂ ਹੋਣੀ।
ਆਉਣੀ।
309
ਮੈਨੂੰ ਪਤਾ ਮੇਰਾ
ਫੁੱਲ ਸਾਈਜ਼ ਹੈ ਯਾਰ, ਫੁੱਲ ਸਾਈਜ਼ ਚਾਹੀਦਾ।
ਦੇ ਨਾ।
ਸਾਈਜ਼ ਤਾਂ ਬੋਲਾਂਗਾ। ਆ ਵੀ ਸੋਹਣਾ।
ਆਹ ਤਾਂ ਰਹਿਣ ਦੇ, ਰਹਿਣ ਦੇ, ਰਹਿਣ ਦੇ, ਰਹਿਣ ਦੇ।
ਇਹ ਮੈਂ ਲੈ ਗਈ ਕਲਰ ਸੇਮ ਦੇਖੋ।
Thank you ਵੀਰੇ।
ਮੈਂ ਪਹਿਲਾਂ ਵੀ ਤਾਂ ਕਲਰ ਲੈ ਗਈ। ਆ ਮੰਮੀ ਠੀਕ ਆ। ਪੱਗ ਮੈਨੂੰ ਇਦਾਂ ਦਾ ਲੱਗਦਾ ਹੈ।
ਕਿੰਨਾ ਸਾਈਜ਼ ਆਉਂਦਾ ਹੈ?
ਸ਼ਰਟ ਠੀਕ ਆਉਂਦਾ ਹੈਗਾ।
ਚਲੋ ਬਸ।
ਮੈਂ ਹੀਲ ਤੇ ਲਾਣੀ।
ਰੰਗ ਦੇਖ ਲਓ।
ਮੈਂ ਮੰਗਾਏ ਆ ਨੇ ਆਰਡਰ।
ਚੱਕ ਨਹੀਂ ਗੱਲ।
ਬਸ ਭਾਈ, ਬਿੱਲ ਬਣਾ ਦੂੰ।
ਬਸ।
ਠੀਕ ਹੈ।
ਆਹ ਵਾਲੀ ਕਰਦੀ। ਇਹੀ ਸਾਈਜ਼ 38।
ਇੱਕ ਆਹ ਵਾਲਾ ਆ ਪੈਰ ਮੰਗਾ ਲਓ ਦੂਜਾ। ਇੱਕ ਆਹ ਤੁਹਾਡਾ ਸੈਂਡਲ ਬਲੈਕ ਕਲਰ, ਹਾਂਜੀ। ਇੱਕ ਆਹ ਬਰਾਊਨ ਤੁਹਾਡੀ ਬੈਲੀ, ਇੱਕ ਆਹ ਪੇਨ ਸ਼ੂਜ਼ ਹੋ ਗਿਆ। ਇੱਕ ਆਹ ਵਾਲਾ, ਇੱਕ ਆਹ ਵਾਲਾ। ਲਓ ਲਓ, ਦੇਖ ਲਓ, 1200 ਜਾਣਾ ਕੋਈ ਰੱਖੋ, 1200 1100 ਜਾਣਾ, 1100 ਜਾਣਾ।
ਇੱਕ ਨਾ ਬਲੈਕ ਮੰਗਾ ਲਿਓ, ਉੱਥੇ ਕੱਢਿਆ ਹੋਇਆ 8।
ਜਦ ਨਾ ਹਲਕਾ ਚੱਲਣਾ ਹੁਣ ਮਾਰੀ ਤੇ ਜਦ ਨਹੀਂ ਜਾਣਾ।
ਬਾਈ ਜਾਈਏ ਅਸੀਂ
ਅਸੀਂ ਜਾਂਦੇ ਹਾਂ, ਤੂੰ ਆ ਜੀ, ਅਸੀਂ ਚੱਲੇ ਆ।
ਹੈ।
ਚੱਲ ਚੱਲੀਏ, ਚੱਲੀਏ।
ਲਓ ਖੋਲ ਲਓ।
ਚੱਲ ਚੱਲੀਏ।
ਆਪ ਹੀ ਮੰਨ ਗਏ ਚੱਲ।
ਚਾਬੀ ਮਿਲ ਗਈ, ਚੱਲ ਚੱਲੀਏ।
ਹਾਂ, 9255।
ਸਾਈਡ ਮੈਂ ਇੱਕ ਡਬਲ ਸਾਈਜ਼।
9200। ਬੂਟ ਹੀ ਬੂਟ ਕਰਤੇ ਗੱਡੀ 'ਚ। ਮੈਨੂੰ ਇਹ ਨਹੀਂ, ਮੇਰੇ ਵਾਲੇ ਨਹੀਂ, ਮੈਨੂੰ ਲੱਗਦਾ ਇੱਕ ਜੋੜਾ ਮੇਰਾ ਨਹੀਂ ਲੱਭਣਾ ਜਿਸ ਹਿਸਾਬ ਨਾਲ ਤੁਹਾਡੇ ਨੇ।
ਜਿਵੇਂ ਮੁੜ ਕੇ ਲੁਧਿਆਣੇ ਚ ਸ਼ੂਜ਼ ਨਹੀਂ ਮਿਲਦੇ ਹੁੰਦੇ।
ਹੋਰ ਕੀ।
ਉੱਧਰ ਰਹਿ ਗਏ ਇੰਦਰਜੀਤ, ਉਹਨੂੰ ਲੈ ਕੇ।
ਲਓ ਵੀ, ਖੂਬ ਸਾਰੀ ਸ਼ਾਪਿੰਗ ਕਰਕੇ ਫੁੱਟਵੀਅਰ ਦੀ ਆਪਾਂ ਚੱਲੇ ਆ ਵਾਪਸ। ਇੰਦਰਜੀਤ, ਕੁਝ ਕਹਿਣਾ ਚਾਹੋਗੇ?
ਨਹੀਂ।
ਹੁਣ ਇਕੱਲਾ ਹੀ ਆ ਜਾਵੇ ਬੰਦਾ, ਵਧੀਆ ਰਹਿੰਦਾ।
ਫਿਲਹਾਲ ਤਾਂ ਹਾਂ, ਅੱਛਾ, ਵੱਡੀਆਂ ਗੱਲਾਂ, ਵੱਡੀਆਂ ਗੱਲਾਂ।
ਹੈਂ।
ਉਹ ਲੈਣਾ ਸੀ ਨਾ ਇੱਧਰ ਦੇਖੀ ਬੋਰੀ ਟੰਗੀ ਹੈ ਕੋਈ ਘਰੇ, ਬੋਰੀ ਵੱਢ ਕੇ ਉਹਨੂੰ ਲਾ ਦੇਵੇ, ਬੂਟ ਨੂੰ ਸਿਉਂ ਦੇਵੇ, ਅਰਸ਼ ਉਹਨਾਂ ਤੋਂ ਸਿਲਾ ਦੇਵੇ। ਇੰਦਰਜੀਤ ਨੇ ਅੱਜ ਮਾਰਨਿੰਗ ਮਾਰਨਿੰਗ ਇੱਕ ਵੀਡੀਓ ਦੇਖੀ ਸੀ ਤੇ ਮੈਨੂੰ ਕਹਿੰਦੇ ਅੱਜ ਆਪਾਂ ਜਾਣਾ ਸ਼ੂਜ਼ ਲੈਣ। ਮੈਂ ਕਿਹਾ ਚਲੋ ਠੀਕ ਹੈ। ਤੇ ਇਹਨਾਂ ਨੇ ਮੈਨੂੰ ਵੀਡੀਓ ਦਿਖਾਈ ਸੀ ਚਾਵਲਾ ਸ਼ੂਜ਼, ਪਤਾ ਨਹੀਂ ਏਦਾਂ ਹਨਾ ਨਾਮ ਤੇ, ਮਾਡਲ ਟਾਊਨ ਲੁਧਿਆਣਾ। ਤੇ ਅਸੀਂ ਇੱਥੇ ਆਏ ਸੀ ਤੇ ਇੱਥੇ ਆ ਕੇ ਮਤਲਬ ਜੋ ਚੀਜ਼ ਉਹ ਕਹਿ ਰਹੇ ਨੇ, ਜੈਂਟਸ ਸ਼ੂਜ਼ ਸੀਗੇ ਉਹਨਾਂ ਦੇ 1000 ਰੁਪਏ ਦੇ ਦੋ ਜੋੜੇ ਤੇ ਲੇਡੀਜ਼ ਦੇ ਸੀਗੇ 1000 ਦੇ ਚਾਰ ਜੋੜੇ।
ਹੂੰ।
ਠੀਕ ਹੈ, ਬੈਲੀ, ਹੀਲ, ਜੋ ਮਰਜ਼ੀ ਲੈ ਲਓ ਤੁਸੀਂ। ਬਟ ਜਦੋਂ ਅਸੀਂ ਦੇਖੇ, ਨਾ ਤਾਂ ਲੇਡੀਜ਼ ਵਾਲੇ ਸੈਕਸ਼ਨ 'ਚ ਮੈਨੂੰ ਪਸੰਦ ਆਇਆ ਤੇ ਨਾ ਜੈਂਟਸ ਵਾਲੇ ਦੇ ਵਿੱਚ ਕੁਝ ਇੰਦਰਜੀਤ ਨੂੰ ਜ਼ਿਆਦਾ ਪਸੰਦ ਆਇਆ, ਜਿਹੜਾ ਉਹਨਾਂ ਨੇ ਆਫਰ ਦੇ ਵਿੱਚ ਲਗਾਇਆ ਹੋਇਆ ਸੀ।
ਆਫਰ ਚ ਵੀਡੀਓ ਚ ਸਾਰੇ ਬੂਟ ਵਧੀਆ ਵਧੀਆ ਦਿਖਾ।
ਹਾਂ, ਜਿਹੜੀ ਵੀਡੀਓ ਪਾਈ ਹੋਈ ਆ ਉਹਦੇ ਵਿੱਚ ਉਹਨਾਂ ਨੇ 900, 1000, 1200 ਇਦਾਂ ਦੇ ਸ਼ੂਜ਼, ਤੇ ਅਸੀਂ ਜਿਹੜੇ ਹੁਣ ਫਿਰ ਸ਼ੂਜ਼ ਲਏ ਨੇ ਉਹ ਸਾਰੇ ਸਾਡੇ 1000 ਤੋਂ ਉੱਪਰ ਉੱਪਰ ਦੇ ਜੋੜੇ ਨੇ, 1200, 1500, 1700 ਇਦਾਂ ਦੇ। ਫਿਰ ਅਸੀਂ ਉੱਪਰੋਂ ਡੱਬਿਆਂ 'ਚ ਖੁਲਾ, ਕਿਉਂਕਿ ਬਸ ਕਸਟਮਰ ਖਿੱਚਣਾ, ਕਿਉਂਕਿ ਸ਼ਾਪ ਤੇ ਆਊ ਕੋਈ ਕੁਛ ਨਾ ਕੁਛ ਤਾਂ ਲੈ ਕੇ ਹੀ ਜਾਊਗਾ। ਤਾਂ ਕਰਕੇ ਅਸੀਂ ਫਿਰ ਸਾਰੇ ਮਹਿੰਗੇ ਵਾਲਿਆਂ ਚ ਲਏ, ਜਿਹੜੇ ਆਫਰ ਵਾਲਾ ਸੀ ਉਹ ਸਾਨੂੰ ਕੋਈ ਪਸੰਦ ਨਹੀਂ ਆਇਆ ਸੀ। ਬਟ ਮੈਂ ਤੇ ਸ਼ਰਨ ਇੱਕ ਵਾਰ ਆਈਆਂ ਸੀਗੀਆਂ ਇੱਧਰ ਮਾਡਲ ਟਾਊਨ ਹੈ, ਉਹਨਾਂ ਨੇ ਵੀਡੀਓ ਦੇ ਵਿੱਚ ਜੋ ਦਿਖਾਇਆ ਹੋਇਆ ਸੀ ਉਹੀ ਵੇਚਿਆ ਸੀ। ਵੀਡੀਓ 'ਚ ਦਿਖਾ ਕੇ ਉਹਨਾਂ ਮਤਲਬ ਜੋ ਵੀ ਅਸੀਂ ਉੱਥੇ ਦੇਖਿਆ ਉਹ ਵਧੀਆ ਸੀ, ਕੰਫਰਟੇਬਲ ਜੁੱਤੀਆਂ ਨੂੰ ਮੈਂ ਯੂਜ਼ ਵੀ ਨੇ ਉਹ 400 ਦੀਆਂ। ਹੁਣ ਇਹ ਤਾਂ ਨਹੀਂ ਹੋ ਸਕਦਾ, ਇਹ ਕਹਿੰਦੇ ਨੇ 1000 ਦੇ ਚਾਰ ਜੋੜੇ। ਕਿੰਨੀ ਵਧੀਆ ਹੀਲ ਦਿਖਾਈ ਹੋਈ ਆ ਉਹ ਕੰਚ ਜਿਹੀ ਹੀਲ ਉਹਨਾਂ ਨੇ ਉਹਦੇ ਵਿੱਚ, ਤੇ ਕਹਿੰਦੇ ਜਿਹੜੇ ਵੀਡੀਓ ਦੇਖ ਕੇ ਉਹਨਾਂ ਨੂੰ 1000 ਦੇ 5। ਇੰਨਾ ਘਾਟਾ ਕੋਈ ਨਹੀਂ ਖਾਂਦਾ ਹੁੰਦਾ ਬਿਜ਼ਨਸ ਦੇ ਵਿੱਚ। ਹੁਣ ਜਿਵੇਂ ਜਿਹੜੀ ਦੁਕਾਨ ਤੇ ਅਸੀਂ ਪਹਿਲਾਂ ਗਏ ਸੀ, ਉਹਨਾਂ ਨੇ ਕਿਹਾ ਸੀ 400 ਦਾ ਇੱਕ ਜੋੜਾ, ਜਿਹੜਾ ਮਰਜ਼ੀ ਆ। 400 ਰੇਟ ਵੀ ਸਹੀ ਸੀ, ਰੇਟ ਦੇ ਅਕੋਰਡਿੰਗ ਉਹ ਜੁੱਤੀਆਂ ਵੀ ਸਹੀ ਸੀਗੀਆਂ, ਘਰ ਪਾਉਣ ਦੇ ਲਈ ਬੈਸਟ ਸੀਗੀਆਂ।
ਕਸਟਮਰ ਖਿੱਚਣ ਵਾਲਾ ਕੰਮ ਕੀਤਾ ਨਾ, ਕਸਟਮਰ ਆਵੇ ਪੰਜ।
ਹਾਂ, ਇਹ ਕਸਟਮਰ ਤੇ ਆਪਾਂ ਫਿਰ ਹੁਣ ਕਸਟਮਰ ਜਾ ਕੇ ਕਿਵੇਂ ਖਿੱਚਣਾ?
ਆਪਾਂ ਲਾਉਂਦੇ ਆ ਸਕੀਮ, ਆਪਾਂ ਸਟਾਕ
12,000 ਦਾ ਸੋਫਾ ਲੈ ਜਾਓ ਹੈ, ਆ ਕੇ ਕਹਿ ਦੋ ਜੀ ਉਹ ਤਾਂ ਆਊਟ ਆਫ ਸਟਾਕ ਆ, ਉਹ ਤਾਂ ਲੈ ਗਿਆ ਕੋਈ। 12,000 ਵਾਲਾ ਤਾਂ ਉਹ ਤਾਂ ਜੀ ਕੋਈ ਲੈ ਗਿਆ। ਹੁਣ ਤਾਂ ਸਾਡੇ ਕੋਲ 25,000 ਵਾਲਾ।
ਨਹੀਂ, ਆਪਾਂ ਵੈਸੇ ਹੀ ਸਟਾਕ ਕਲੀਅਰ ਸੇਲ ਲਾ ਦੇਣੀ ਆ, ਆਪਾਂ ਸ਼ਿਪਿੰਗ ਫ੍ਰੀ ਕਰ ਦੇਣੀ ਆ।
ਸ਼ਿਪਿੰਗ ਫ੍ਰੀ ਕਰਦੇ ਬਈ।
ਹਾਂ, ਸਹੀ ਗੱਲ। ਇੱਕ ਨਾ ਕਈ ਉਦਾਂ ਦੀ ਵੀਡੀਓ ਬਣਵਾਉਂਦੇ ਹੁੰਦੇ ਨੇ ਵੀ ਇਹ ਸ਼ਾਪ ਬੰਦ ਹੋਣ ਲੱਗੀ ਆ ਜੀ, ਬੰਦ ਹੋਣੇ। ਮੇਰੇ ਹਿਸਾਬ ਨਾਲ ਉਹ ਚੀਜ਼ ਗਲਤ ਆ, ਹਨਾ?
ਹੂੰ।
ਮਸਾਂ ਤਾਂ ਬੰਦਾ, ਦੇਖੋ ਤੁਸੀਂ ਬਿਜ਼ਨਸ ਤੇ ਪੈਸਾ ਲਾ ਕੇ ਬਿਜ਼ਨਸ ਕਰਦੇ ਹੋ, ਜਾ ਕੇ ਉਹ ਸ਼ਾਪ ਬੰਦ ਬੁੰਦ ਕੁਛ ਨਹੀਂ ਹੋਣੀ ਹੁੰਦੀ ਹੈਗੀ। ਸਿਰਫ ਉਹਨਾਂ ਵੀਡੀਓ ਬਣਾਉਣ ਦੇ ਮਾਰਿਆਂ ਨੇ ਇਹ ਬੋਲਿਆ ਹੁੰਦਾ ਕਿ ਬੰਦ ਹੋਣ ਲੱਗੀ ਆ, ਛੇਤੀ ਛੇਤੀ ਆ ਕੇ ਇੱਥੋਂ ਸਮਾਨ ਏਦਾਂ ਏਦਾਂ ਲੈ ਜਾਓ ਘੱਟ ਰੇਟਾਂ ਦੇ ਵਿੱਚ। ਜਾ ਕੇ ਕੁਛ ਨਹੀਂ ਹੋਣਾ ਹੁੰਦਾ। ਏਦਾਂ ਦੀਆਂ ਵੀਡੀਓ ਬਹੁਤ ਦਿਖਾ ਦੂੰਗੀ ਜਿਹਨੇ ਸਾਲ ਸਾਲ ਹੋ ਗਿਆ ਪਹਿਲਾਂ ਦੀਆਂ ਪਾਈਆਂ ਹੋਈਆਂ, ਹਜੇ ਤੱਕ ਦੁਕਾਨਾਂ ਉਹ ਲੁਧਿਆਣੇ ਦੇ ਵਿੱਚ ਹੈਗੀਆਂ ਨੇ, ਚੱਲਦੀਆਂ ਨੇ। ਪਰ ਆਪਣੇ ਬਿਜ਼ਨਸ ਨੂੰ ਮਤਲਬ ਇਦਾਂ ਨਹੀਂ ਬੋਲਣਾ ਚਾਹੀਦਾ ਮੇਰੇ ਹਿਸਾਬ ਨਾਲ ਕਿ ਬੰਦ ਹੋਣ ਲੱਗਿਆ ਜੀ, ਬੰਦ ਹੋਣ ਲੱਗਿਆ। ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਮਸਾਂ ਬਿਜ਼ਨਸ ਕੀਤਾ, ਸਕਸੈਸਫੁਲ ਹੋ, ਪਰ ਸਕਸੈਸਫੁਲ ਲਈ
ਆਪਾਂ ਸਟਾਕ ਕਲੀਅਰ ਸੇਲ ਲਾਉਣ ਲੱਗੇ ਆ ਕਿ ਆਪਾਂ ਮਾਲ ਆਪਾਂ ਸ਼ਿਫਟ ਕਰਨਾ ਨਾ, ਲੇਬਰ ਪੈਣੀ ਆ ਆਪਾਂ ਨੂੰ, ਸਾਰਾ ਕੁਝ ਹੋਣਾ, ਨਵੇਂ ਸ਼ੋਰੂਮ ਸ਼ਿਫਟ ਕਰਨਾ, ਉਹੀ ਇੱਧਰੋਂ ਸੇਲ ਹੋ ਜੂਗਾ।
ਹਾਂ, ਸਟਾਕ ਚਲੋ ਹੋ ਜਾਓ ਕਿ ਨਵਾਂ ਸਟਾਕ ਹੁਣ ਅਪਡੇਟ ਹੋਣਾ ਆ। ਹਾਂ, ਸੋ ਉਹੀ ਇਧਰੋਂ ਫ੍ਰੀ, ਤੇ ਉਹਦੇ ਵਿੱਚ ਵੀ ਆਪਾਂ ਰੇਟ ਤੋਂ ਥੋੜੀ ਆਪਦੇ ਚ ਉਹ ਕੁਝ ਕਰ ਰਹੇ ਆ, ਅਸੀਂ ਸਿਰਫ ਸ਼ਿਪਿੰਗ ਦੇ ਵਿੱਚ ਕਰ ਰਹੇ ਹਾਂ ਕਿ ਚਲੋ ਸ਼ਿਪਿੰਗ ਫ੍ਰੀ ਦੇ ਦਾਂਗੇ।
ਤੇ ਅਸੀਂ ਰੇਟ ਨਹੀਂ, ਸ਼ਿਪਿੰਗ ਕਰ
ਅਸੀਂ ਇਹ ਤਾਂ ਹੈ ਨਹੀਂ ਕਿ ਚੀਜ਼ ਆਪਣੀ ਸਿੱਟ ਕੇ ਵੇਚਾਂਗੇ, ਕਿਉਂਕਿ ਸਾਨੂੰ ਵੀ ਪਤਾ ਕਿ ਸਾਡੀ ਚੀਜ਼ ਕੀ ਲੱਗਿਆ ਹੋਇਆ, ਕੀ ਅਸੀਂ ਬੈਸਟ ਦੇ ਰਹੇ ਹਾਂ ਕਸਟਮਰ ਨੂੰ। ਇਹਦੇ ਲਈ ਫਿਰ ਅਸੀਂ ਚੀਜ਼ ਆਪਣੀ ਸਿੱਟ ਕੇ ਥੋੜੀ ਵੇਚਾਂਗੇ, ਕਿਉਂਕਿ ਜੇ ਉਹ ਚੀਜ਼ ਕਰਦੇ ਨਾ, ਉਹਦੇ ਨਾਲ ਵੀ ਇਫੈਕਟ ਪੈਂਦਾ ਕਸਟਮਰ ਤੇ, ਠੀਕ ਹੈ। ਉਹ ਕਹਿੰਦੇ ਨੇ ਕਿ ਦੇਖ ਲੈ, ਇਹ ਸੋਫਾ ਆਪਾਂ ਨੂੰ ਇੰਨੇ ਦਾ ਦਿੱਤਾ ਸੀ ਇਹਨਾਂ ਨੇ, ਹੁਣ ਇਹਨਾਂ ਨੇ ਇੰਨੇ ਦਾ ਲਾਤਾ, ਚੀਜ਼ ਤਾਂ ਵਿੱਚ ਸੇਮ ਹੀ ਹੋਊਗੀ, ਪਰ ਨਹੀਂ, ਅਸੀਂ ਆਪਦੀ ਕੁਆਲਿਟੀ ਨਾ ਤੇ ਆਪਣੇ ਪ੍ਰਾਈਸ ਜੋ ਅਸੀਂ ਲਿਮਟਿਡ ਮਾਰਜਨ ਰੱਖਿਆ, ਅਸੀਂ ਵੀ ਬੱਚੇ ਪਾਲਣੇ ਆ, ਤੇ ਉਹਦੇ ਨਾਲ ਕੋਈ ਕੰਪਰੋਮਾਈਜ਼ ਨਹੀਂ ਕਰਾਂਗੇ। ਸਿਰਫ ਸ਼ਿਪਿੰਗ ਆਪਾਂ ਤੁਹਾਨੂੰ ਫ੍ਰੀ ਦੇ ਸਕਦੇ ਹਾਂ ਬਸ। ਜਾ ਕੇ
ਉਹ ਵੀ ਸਾਡੀ ਆਪ ਦੀ ਟਰਾਂਸਪੋਰਟ ਆ, ਚਲੋ ਦੋ ਗੱਡੀਆਂ ਨੇ, ਤੇਲ ਖਰਚਾ ਹੀ ਆ ਸਾਡਾ, ਕਰਕੇ ਫ੍ਰੀ।
ਆਪਣੇ ਇਹੀ ਚੈਨਲ ਦੇ ਉੱਪਰ ਛੇਤੀ ਛੇਤੀ ਹੁਣ ਫਰਨੀਚਰ ਦੀਆਂ ਵੀਡੀਓਜ਼ ਆਉਣਗੀਆਂ ਮੇਰੇ ਹਿਸਾਬ ਨਾਲ।
5 ਤਰੀਕ ਦੇ ਵਿੱਚ
ਹਾਂ, 5 ਤਰੀਕ ਦੇ ਨੇੜੇ ਤੇੜੇ ਆਪਣੀ ਵੀਡੀਓਜ਼ ਆ ਜਾਣਗੀਆਂ ਫਰਨੀਚਰ ਦੀਆਂ, ਨਿਊ ਸਟਾਕ ਦੀਆਂ ਇਹੀ ਚੈਨਲ ਦੇ ਉੱਪਰ ਆਉਣਗੀਆਂ ਪਹਿਲਾਂ।
ਨਵਾਂ ਸਟਾਕ।
ਤੇ ਆਪਣਾ ਦੂਸਰਾ ਚੈਨਲ ਵੀ ਆ ਗਿੱਲ ਫਰਨੀਚਰ ਅਫੀਸ਼ੀਅਲ YouTube ਦੇ ਉੱਪਰ, ਤੇ Instagram ਦੇ ਉੱਪਰ ਹੈਗਾ ਇੰਦਰ ਗਿੱਲ 12001, ਤੁਸੀਂ ਉੱਥੇ ਵੀ ਫੋਲੋ ਕਰ ਸਕਦੇ ਹੋ ਤੇ ਉੱਥੇ ਵੀ ਸਾਰੀ ਵੀਡੀਓਜ਼ ਨਾਲ ਦੀ ਨਾਲ ਅਪਡੇਟ ਹੁੰਦੀਆਂ ਰਹਿੰਦੀਆਂ ਨੇ। Thank you. ਆਪਣੀ ਗੱਡੀ ਲੱਗਦੀ ਹੈ। ਫਿਰ ਮੈਂ ਵਿੱਚ ਡਰੈਸਿੰਗ ਟੇਬਲ ਦੇਖਿਆ, ਮੈਂ ਕਿਹਾ ਵੀ ਆਹ ਡਰੈਸਿੰਗ ਟੇਬਲ ਆ। ਫਿਰ ਅਸੀਂ ਉਹਨੂੰ ਹੱਥ ਮਾਰਿਆ ਵੀ ਅਸੀਂ ਆਹ ਖੜੇ ਆ, ਆ ਜਾ ਇੱਧਰ। ਮੈਂ ਕਿਹਾ ਪੱਕਾ ਉਹਨੇ ਇੰਦਰਜੀਤ ਨੂੰ ਵੀਡੀਓ ਕਾਲ ਲਾਈ ਉਸ ਤੋਂ ਵੀ ਵੀਡੀਓ ਕਾਲ ਲਾਈ ਹੋਊਗੀ। ਫਿਰ ਉਹ ਆਇਆ, ਫਿਰ ਮੈਂ ਗੁਰਪ੍ਰੀਤ ਨੂੰ ਕਿਹਾ, ਮੈਂ ਪਹਿਲਾਂ ਤਾਂ ਆਪਣੀ ਉਹਨਾਂ ਦਾ ਕੰਮ, ਬਸ ਹੌਲੀ ਚੱਲ, ਇੰਨਾ ਗੁੱਸਾ ਨਾ ਕੱਢ
ਤੂੰ ਲਾਤੇ ਮੇਰੇ ਪੈਸੇ ਹੈ ਹੈ
ਬਸ। ਫੇਰ ਕਿਹੜਾ ਮੈਂ ਜੁੱਤੀਆਂ ਵਾਪਸ ਕਰਨ ਲੱਗੀ ਉਹਨਾਂ ਨੂੰ, ਉਹਨਾਂ ਲਿਖ ਕੇ ਲਾਇਆ ਹੋਇਆ ਵੀ ਐਕਸਚੇਂਜ ਨਹੀਂ ਹੋਣੀਆਂ ਹੈਗੀਆਂ। ਚਲੋ ਜੀ,
20-21,000 ਰੁਪਇਆ ਚੱਲ ਗਿਆ ਜੀ, 20-21,000 ਚੱਲ ਗਿਆ।
ਹੈ ਯੈਸ, ਵਿਆਹ ਆਉਂਦਾ ਭਾਈ ਦਾ, ਇੰਨਾ ਕੁ ਤਾਂ ਪ੍ਰਾਹੁਣੇ ਦਾ ਹੱਕ ਬਣਦਾ। ਉਹਨਾਂ ਦੀ ਕੁੜੀ ਨੂੰ ਉਹ ਰੁੱਸ ਕੇ ਆਈ ਚੱਲੇ, ਟੈਨਸ਼ਨ ਨਹੀਂ, ਉਹਨਾਂ ਕੁੜੀ ਨੂੰ ਖੁਸ਼ ਰੱਖਣ ਦਾ ਪ੍ਰਾਹੁਣੇ ਦਾ ਹੱਕ ਬਣਦਾ।
ਪ੍ਰਾਹੁਣਾ ਰੁੱਸ ਨਾ ਜਾਵੇ ਨਾ ਉੱਥੇ।
ਹਾਂ, ਮੈਨੂੰ ਤਾਂ ਖੋਲ ਦੇ, ਜਸਵਿੰਦਰ ਆ ਗਈ ਮੈਨੂੰ ਲੈਣ, ਵੀ ਕੀ ਲੈ ਕੇ ਆਈ ਹੈ ਦੀਦੀ। ਹਾਏ ਫਰੂਟ ਦਾ ਕੋੜਾ ਲਾਉਣਾ, ਇਹਨਾਂ ਨੂੰ ਦੇ ਦੀ ਪੈਸੇ। ਜਸਵਿੰਦਰ ਨੂੰ ਮੈਂ ਕਿਹਾ ਸੀ ਇਹ ਨਹੀਂ ਲੈ ਕੇ ਆਈ ਐਪਲ।
ਕੀ ਐਪਲ ਲਿਆਂਦੇ ਪਏ ਘਰੇ ਭੁੱਲੇ,
ਲੈ ਕਰ ਲੋ ਭਾਂਡਾ, ਕਰ ਲੋ ਕਿ ਉਹ ਭਾਂਡਾ।
ਉਹ ਵੀ ਘਰੇ ਭੁੱਲੇ ਸਵੇਰੇ।
ਕਿਵੇਂ ਆ ਵੀਰੇ?
ਪਹਿਲਾਂ ਹੀ ਬੈਕ ਬੈਕ
ਕੀ ਹਾਲ ਚਾਲ ਜਨਾਬ?
ਬਹਿ ਜਾਓ ਸਾਰੇ, ਬਹਿ ਜਾਓ, ਚੱਲੀਏ।
ਹਾਏ ਹਾਏ, ਠੰਡੀ ਕੀਤੀ ਪਈ ਆ ਵੀਰੇ, ਬਹਿ ਗਏ 10 ਕੁ ਮਿੰਟ।
ਉਹ ਕਰ ਪਾਲਟੀ ਬੁਲਟੀ
ਪਾਰਟੀ ਚੱਲ ਮੋੜ ਫਿਰ।
ਓਏ ਬਹਿ ਜਾ, ਆ ਵੀ ਬਹਿ ਜਾ।
ਚੱਲ ਹੁਣੀ ਮੋੜ ਲਾ, ਨਹੀਂ ਇਹਨੇ ਮੁੱਕਰ ਜਾਣਾ।
ਲਾਈ ਬੈਗ।
ਕੱਲ ਵੀ ਮੁੱਕਰ ਗਿਆ ਸੀ, ਅੱਜ ਫੇਰ ਮੁੱਕਰ ਜਾਣਾ ਨੇ।
ਲਿਆ ਮੋੜ ਲਾ ਵੀਰੇ ਫਿਰ। ਬੂਟ ਬੂਟ ਵਾਸਤੇ ਇੱਥੇ ਤਾਂ ਭਰਾਵਾ।
ਆ ਲਓ ਇੱਧਰ।
ਡਿੱਗੀ ਲਾ, ਹੌਲੀ ਲਾਈ।
ਬਸ ਲਾ ਦੀਏ, ਇਹ ਠੋਕੀ ਤਾਂ ਨਹੀਂ ਲੱਗਦੀ ਇਹ। ਅੱਡੀ ਮੈਂ ਗੱਡੀ ਦਾ ਵੀ।
ਓ ਮਾਈ ਗੌਡ, ਬੂਟਾਂ ਦੀ ਭਾਰੀ ਸੇਲ।
ਉੱਥੇ ਤੱਕ।
ਮੰਨ ਗਏ।
ਚੱਲ ਵੀ।
ਲੱਗ ਗਿਆ ਤੇਰਾ।
ਦਿਲ ਖੋਲ ਕੇ ਆਪਦੀਆਂ ਜੁੱਤੀਆਂ ਕੱਢ ਲੈ ਇਹਦੇ ਵਿੱਚੋਂ। ਆ ਮੁੰਡੇ ਨੇ ਆਪਦੇ ਘਰ ਵਾਲੀ ਨੂੰ ਵੀ ਲਈ ਆ ਕਹਿੰਦੇ ਜੁੱਤੀ ਹੈ। ਲਓ ਜੀ, ਆਪਾਂ ਹੋ ਗਏ ਆ ਫ੍ਰੀ ਤੇ ਅੱਜ ਆਪਾਂ ਬਹੁਤ ਸਾਰੇ ਮਤਲਬ ਸੂਟ ਲੈ ਕੇ ਆਏ ਹਾਂ, ਤਿੰਨ ਚਾਰ ਸੂਟ ਮੈਂ ਲੈ ਕੇ ਆਈ ਹਾਂ ਜੋ ਸੇਲ ਦੇ ਲਈ ਨੇ ਆਪਣੇ ਕੋਲ, ਤੇ ਮਤਲਬ ਉਹ ਬੁਟੀਕ ਰੇਟ ਤੇ ਮਿਲਿਆ, ਪਰ ਬੁਟੀਕ ਪੀਸ ਨੇ ਸਾਰੇ। ਔਰ ਮੈਂ ਤੁਹਾਨੂੰ ਦਿਖਾਉਣੀ ਉਹਨਾਂ ਦੇ ਵਿੱਚੋਂ ਇੱਕ ਪੀਸ, ਬਾਕੀ ਦੇ ਤੁਸੀਂ ਆਪਣੀ ਇੰਸਟਾਗ੍ਰਾਮ ਆਈਡੀ ਆ ਦੂਜੀ ਮਹਿਕ ਬਾਈ ਰੂਪ ਗਿੱਲ, ਉਹਦੇ ਤੇ ਦੇਖ ਸਕਦੇ ਹੋ, ਉੱਤੇ ਪੈਣਗੇ, ਪੋਸਟ ਹੋਣਗੇ ਉਹ। ਤੇ ਕਿਉਂਕਿ ਮੇਰੇ ਮਾਈਂਡ ਦੇ ਵਿੱਚ ਹੀ ਹੁਣ ਆਇਆ। ਸੋ ਲਾਸਟ ਵਾਲਾ ਪੀਸ ਆ ਜਿਹੜਾ, ਉਹ ਮੈਂ ਤੁਹਾਨੂੰ ਦਿਖਾ ਦਿੰਦੀ ਹਾਂ ਕਿੱਦਾਂ ਦਾ ਆ। ਤੇ ਅਗਰ ਕੋਈ ਬਾਈ ਕਰਨਾ ਚਾਹੁੰਦਾ ਹੈ ਤਾਂ ਤੁਸੀਂ ਮੇਰੇ ਨੰਬਰ ਤੇ ਮੈਨੂੰ ਕੰਟੈਕਟ ਕਰ ਸਕਦੇ ਹੋ, ਜੋ ਕਿ ਤੁਹਾਨੂੰ ਮੇਰੀ ਇੰਸਟਾ ਆਈਡੀ ਤੋਂ ਹੀ ਮਿਲ ਜਾਣਾ ਹੈ ਮੇਰਾ ਨੰਬਰ। ਬਾਕੀ ਮੈਂ ਤੁਹਾਨੂੰ ਸੂਟ ਦਿਖਾਉਣੀ ਹੈ ਲਾਸਟ ਵਾਲਾ ਜੋ ਰਹਿ ਗਿਆ। ਇਹ ਹੈਗਾ ਜੀ ਉਹ ਸੂਟ, ਤੇ ਇਹ ਮਤਲਬ ਸਾਰੇ ਪੀਕੌਕ ਬਣੇ ਹੋਏ ਨੇ, ਬਨਾਰਸੀ ਟੱਚ ਹੈ ਇਹਦੇ ਵਿੱਚ, ਡਾਈਏਬਲ ਫੈਬਰਿਕ ਹੈ ਇਹ। ਇਹਨੂੰ ਤੁਸੀਂ ਡਾਈ ਕਰਵਾ ਸਕਦੇ ਹੋ ਕਿਸੇ ਵੀ ਕਲਰ ਦੇ ਵਿੱਚ। ਇਸ ਟਾਈਮ ਜੋ ਇਹਦਾ ਕਲਰ ਹੈ ਪ੍ਰੋਪਰ ਵਾਈਟ ਨਹੀਂ ਹੈਗਾ, ਕਰੀਮ ਜਿਹੇ ਦੇ ਉੱਪਰ ਹੈ। ਔਰ ਇਹ ਹੈਗਾ ਇਹਦਾ ਦੁਪੱਟਾ, ਇਹ ਦੁਪੱਟੇ ਦਾ ਬਾਰਡਰ ਹੈ ਸਾਰਾ, ਦੁਪੱਟਾ ਖੁੱਲਾ ਡੁੱਲਾ ਇਹਦਾ ਸਾਰਾ, ਤੇ ਵਿੱਚ ਇਹ ਵਾਲਾ ਪ੍ਰਿੰਟ ਆਏਗਾ ਦੁਪੱਟੇ ਦੇ ਬਾਰਡਰਾਂ ਤੇ ਦੋਨੋਂ ਸਾਈਡ ਇਹ ਵਾਲਾ ਆਏਗਾ। ਬਾਟਮ ਪਲੇਨ ਆ ਜਾਏਗੀ ਔਰ ਸ਼ਰਟ ਦੇ ਉੱਪਰ ਫਰੰਟ ਔਰ ਬੈਕ ਦੋਨੋਂ ਸਾਈਡ ਹੀ ਪੀਕੌਕ ਵਾਲਾ ਪ੍ਰਿੰਟ ਰਹਿਣ ਵਾਲਾ ਆ। ਬਹੁਤ ਸੋਹਣਾ ਸੂਟ ਹੈ। ਅਗਰ ਤੁਸੀਂ ਬਾਈ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਮੇਰੇ WhatsApp number ਤੇ ਮੈਸੇਜ ਕਰ ਸਕਦੇ ਹੋ। ਇਸ ਦਾ ਪ੍ਰਾਈਸ ਤੁਹਾਨੂੰ ਉੱਥੇ ਹੀ ਸ਼ੋ ਹੋ ਜਾਏਗਾ। ਤੇ ਸ਼ਿਮਰ ਜਿਹੇ ਦੇ ਵਿੱਚ ਫੈਬਰਿਕ ਹੈ ਇਹ, ਬਹੁਤ ਸੋਹਣਾ ਚਮਕ ਦੇ ਵਿੱਚ, ਬਹੁਤ ਸੋਹਣਾ ਪੀਸ ਹੈ। ਮਤਲਬ ਅਗਰ ਆਪਾਂ ਅੱਖੀਂ ਦੇਖਦੇ ਹਾਂ, ਪੂਰਾ ਬਨਾਰਸੀ ਟੱਚ ਦਾ ਪੀਕੌਕ ਵਾਲਾ। ਦੁਪੱਟੇ ਵੀ ਬੜਾ ਘੈਂਟ ਹੈ ਦੁਪੱਟਾ। ਬਾਕੀ ਜਿਹੜੇ ਪੀਸ ਨੇ ਹੋਰ, ਉਹ ਇਸ ਤੋਂ ਲੋ ਰੇਂਜ ਵਾਲੇ ਨੇ, ਉਹ ਕਾਟਨ ਦੇ ਵਿੱਚ ਨੇ, ਜਿਹੜੇ ਕਿ ਤੁਸੀਂ ਮੇਰੀ ਇੰਸਟਾਗ੍ਰਾਮ ਆਈਡੀ ਜਾਂ ਫਿਰ ਮੇਰੇ WhatsApp ਤੇ ਮੈਸੇਜ ਕਰਕੇ ਤੁਸੀਂ ਮੇਰਾ ਬੁਟੀਕ ਵਾਲਾ ਜਿਹੜਾ ਗਰੁੱਪ ਹੈ ਉਹ ਜੁਆਇਨ ਕਰ ਸਕਦੇ ਹੋ, ਉਹਨਾਂ ਦੇ ਪ੍ਰਾਈਸ ਤੁਹਾਨੂੰ ਉੱਥੇ ਮਿਲ ਜਾਣਗੇ। ਚਲੋ, ਉਹ ਵਾਲੇ ਪੀਸ ਆਪਾਂ ਤੁਹਾਨੂੰ ਪੈਕਿੰਗ ਦੇ ਵਿੱਚ ਦਿਖਾ ਦਿੰਨੇ ਆ, ਬਾਕੀ ਓਪਨ ਪਿਕ ਤੁਹਾਨੂੰ ਇਹਨਾਂ ਦੀ ਮਿਲ ਜੇਗੀ। ਤੇ ਇਹ ਬਹੁਤ ਸੋਹਣਾ ਲੈਸ ਵਰਕ ਦੇ ਨਾਲ ਬਣਿਆ ਹੋਇਆ ਸਾਰਾ, ਕਾਫੀ ਲੈਸ ਲਗਾ ਕੇ, ਜਿੱਦਾਂ ਆਪਾਂ ਬੁਟੀਕ ਤੋਂ ਰੈਡੀ ਕਰਵਾਉਂਦੇ ਆ ਬਣਿਆ ਬਣਾਇਆ ਹੀ ਉਦਾਂ ਲੈਸ ਵਰਕ ਹੋ ਕੇ। ਔਰ ਸਲਵਾਰ ਵੀ ਇਹਦੀ ਬਹੁਤ ਸੋਹਣੀ ਹੈ, ਪ੍ਰੋਪਰ ਪਲੇਨ ਨਹੀਂ ਹੈਗੀ, ਉਹ ਪ੍ਰਿੰਟ ਆ, ਉਹਦੇ ਵਿੱਚ ਵੀ ਸੈਲਫ ਪ੍ਰਿੰਟ ਜੀ ਆ। ਇਹ ਆਲ ਓਵਰ ਆਏਗਾ ਸੂਟ ਤੇ ਇਸ ਦੀ ਬਾਟਮ ਵੀ ਸੈਲਫ ਪ੍ਰਿੰਟ ਆਏਗੀ। ਇਹ ਬਹੁਤ ਹੀ ਸੋਹਣਾ, ਇਹਦੇ ਨਾਲ ਦਾ ਇੱਕ ਮੈਂ ਰੱਖਿਆ ਬਲੂ ਕਲਰ ਦਾ, ਜਲਦੀ ਹੀ ਆਪਾਂ ਪਾ ਕੇ ਰੀਲ ਸ਼ੇਅਰ ਕਰਾਂਗੇ ਤੇ ਤੁਸੀਂ ਲੁੱਕ ਦੇਖ ਸਕਦੇ ਹੋ ਉਹਦੀ। ਔਰ ਇਹ ਹੈਗੇ ਨੇ ਸਾਰੇ ਤਿੰਨੋਂ ਸੂਟ ਕਾਟਨ ਦੇ ਵਿੱਚ। ਤੇ ਅਗਰ ਤੁਸੀਂ ਪਰਚੇਜ਼ ਕਰਨਾ ਚਾਹੁੰਦੇ ਹੋ ਤਾਂ ਮੇਰੇ WhatsApp number ਤੇ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ, ਤੇ ਤੁਸੀਂ WhatsApp ਤੇ ਮੈਸੇਜ ਕਰਕੇ ਮੇਰਾ ਜਿਹੜਾ ਬੁਟੀਕ ਵਾਲਾ ਗਰੁੱਪ ਹੈ ਉਹਨੂੰ ਜੁਆਇਨ ਕਰ ਸਕਦੇ ਹੋ। ਉੱਥੇ ਤੁਹਾਨੂੰ ਹੋਰ ਵੀ ਸੂਟ ਬਹੁਤ ਸਾਰੇ ਪਿਕ ਮਿਲ ਜਾਣਗੀਆਂ, ਡਿਟੇਲ ਮਿਲ ਜਾਏਗੀ ਔਰ ਪ੍ਰਾਈਸ ਮਿਲ ਜਾਏਗਾ। ਇਹ ਸੂਟ ਛੱਡਣ ਵਾਲਾ ਨਹੀਂ ਹੈਗਾ, ਅਗਰ ਤੁਹਾਨੂੰ ਪਸੰਦ ਆਉਂਦਾ ਤੁਸੀਂ ਪਰਚੇਜ਼ ਕਰ ਸਕਦੇ ਹੋ। ਦੁਪੱਟੇ ਬਹੁਤ ਹੀ ਸੋਹਣੇ ਨੇ ਸਾਰਿਆਂ ਦੇ, ਮਸ਼ਲੀਨ ਦੇ ਦੁਪੱਟੇ ਆਉਣਗੇ ਤਿੰਨਾਂ ਦੇ ਨਾਲ ਪ੍ਰਿੰਟਡ।
ਬਹੁਤ ਸੋਹਣੇ ਦੁਪੱਟੇ ਨੇ।